ਗੱਲ ਕਰ ਰਹੇ ਹਾਂ amritpal singh ਦੀ ਵੀ ਉਹ ਆਪਣੇ ਹਲਕੇ ਦੀ ਨੁਮਾਇੰਦਗੀ ਕਿਵੇਂ ਕਰੇ। ਬਰੀਫਲੀ ਤੁਹਾਡਾ ਕੀ ਕਹਿਣਾ ਇਹਦੇ ਬਾਰੇ?
ਦੇਖੋ ਜੀ, ਇਸ ਸਮੇਂ ਤਾਂ ਮੈਂ ਤਾਂ ਸਮਝਦਾ ਵੀ ਜੋ ਇੱਕ NSA ਇੱਕ ਬਲੈਕ ਲਾਅ ਹੈ ਜੀ, ਜੋ ਕਿ ਡੈਮੋਕ੍ਰੇਸੀ ਦੇ ਉੱਪਰ ਬੜਾ ਵੱਡਾ ਧੱਬਾ ਹੈ ਜੀ। ਤੁਸੀਂ ਦੇਖੋ ਜੀ ਵੀ ਇੰਨੀਆਂ ਜ਼ਿਆਦਾ ਵੋਟਾਂ ਨਾਲ ਜਿੱਤ ਕੇ ਵੀ ਹਾਲੇ ਤੱਕ ਕੋਈ ਰਿਹਾਈ ਦੇ ਕੋਈ ਜਿਹੜੇ ਅਸਾਰ ਨੇ ਉਹ ਸਰਕਾਰ ਨਹੀਂ ਬਣਾ ਰਹੀ। ਇੱਕ ਲੋਕਾਂ ਦੀ ਮੈਂਡੇਟ ਨੂੰ ਇਹ ਜਿਹੜੀ ਸਰਕਾਰ ਹੈ ਨਕਾਰ ਰਹੀ ਹੈ, ਝੂਠਿਆਂ ਕਰ ਰਹੀ ਹੈ ਜੀ।
ਹੂੰ ਹੂੰ
ਤਾਂ ਦੇਖੋ ਜੀ, ਜੇਲ੍ਹ ਚੋਂ ਬੈਠ ਕੇ ਪਹਿਲਾਂ bhai amritpal singh ਨੇ ਕਾਫੀ ਚਿੱਠੀਆਂ ਵੀ ਲਿਖੀਆਂ ਨੇ ਸਪੀਕਰ ਸਾਹਿਬ ਨੂੰ ਵੀ ਜਿਹੜੇ MP lead fund ਵਗੈਰਾ ਨੇ ਮੈਂ ਡਿਸਬਰਸ ਕਰ ਸਕਾਂ ਹਲਕੇ ਦੀ ਡਿਵੈਲਪਮੈਂਟ ਲਈ। ਦੇਖੋ, ਇੱਕ ਮੈਂਬਰ ਪਾਰਲੀਮੈਂਟ ਕੋਲ ਤਾਂ ਇਹੀ ਹੁੰਦੇ ਆ, ਜਾਂ ਉਹ ਕੋਈ ਉੱਥੇ ਪਾਰਲੀਮੈਂਟ ਸੈਕਟਰੀਏਟ ਜਿਹੜੀਆਂ ਕਮੇਟੀਆਂ ਨੇ ਵੱਖ-ਵੱਖ ਡਿਵੈਲਪਮੈਂਟ ਲਈ, ਕਾਮਰਸ ਲਈ, ਐਗਰੀਕਲਚਰ ਕਮੇਟੀ ਹੈ ਜੀ ਪਾਰਲੀਮੈਂਟ ਦੀ, ਉਹਨਾਂ ਨੂੰ ਮਿਲ ਕੇ ਤੇ ਆਪਦੇ ਹਲਕੇ ਦੇ ਲਈ ਵੱਖ-ਵੱਖ ਪ੍ਰੋਜੈਕਟਸ ਲੈ ਸਕਦੇ ਨੇ ਜਾਂ ਪਾਰਲੀਮੈਂਟ 'ਚ ਬੋਲ ਕੇ ਜੋ ਆਪਦੇ ਹਲਕੇ ਦੀ ਗੱਲ ਕਰ ਸਕਦੇ ਨੇ ਜੀ। ਪਰ ਇਹਦੇ ਵਿੱਚ ਦਿੱਕਤ ਹੈ ਵੀ ਉਹ ਜੇਲ੍ਹ ਵਿੱਚ ਨੇ ਜੀ। ਤਾਂ ਹੁਣ ਜੇ ਜੇਲ੍ਹ ਚੋਂ ਬਾਹਰ ਆਉਂਦੇ ਨੇ ਜਿੰਨੀ ਛੇਤੀ ਤੋਂ ਛੇਤੀ, ਫੇਰ ਹੀ ਕੋਈ ਡਿਵੈਲਪਮੈਂਟ ਦਾ ਜਿਹੜਾ ਹੱਲ ਹੈ, ਕੋਈ ਪਰਪਸ ਹੈ, ਇਹ ਹੋ ਸਕਦਾ।
ਪਰ ਮਾਨ ਸਿੰਘ ਜੀ, ਕੋਈ ਇਹੋ ਜਿਹਾ ਕਾਨੂੰਨ ਤੇ ਹੈ ਨਹੀਂਗਾ ਵੀ ਜਿਹੜੇ ਦੇ ਉੱਤੇ NSA ਲੱਗਾ ਵਾ ਜਾਂ ਜਿਹੜਾ UAPA ਥੱਲੇ ਨਜ਼ਰਬੰਦ ਆ, ਉਹ ਜ਼ਰੂਰੀ MP ਬਣ ਕੇ ਬਾਹਰ ਆ ਜਾਊਗਾ। ਇਹੋ ਜਿਹਾ ਤੇ ਕਾਨੂੰਨ ਹੈ ਨਹੀਂ ਕੋਈ।
ਨਹੀਂ, ਦੇਖੋ ਜੀ, ਕੋਈ ਹਰੇਕ ਗੱਲ ਲਾਅ ਦੀਆਂ ਟੈਕਨੀਕੈਲਿਟੀਜ਼ 'ਚ ਜਾ ਕੇ ਨਹੀਂ ਹੋ ਸਕਦੀ ਹੁੰਦੀ ਜੀ। ਕੁਝ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਕਿ ਬ੍ਰੌਡਰ ਪਰਸਪੈਕਟਿਵ ਲੈ ਕੇ ਕਰਨੀਆਂ ਪੈਂਦੀਆਂ ਨੇ ਜੀ। ਵੀ ਦੇਖੋ, ਉਹਨਾਂ ਦੇ ਉੱਪਰ ਜੇ ਕੋਈ ਦੋਸ਼ ਹੀ ਸਿੱਧ ਹੋ ਸਕਦੇ ਹੁੰਦੇ, 307 ਬਣਦੀ ਹੁੰਦੀ, ਤਾਂ ਜਿਹੜੀ ਪੁਲਿਸ ਹੈ ਪਹਿਲਾਂ ਹੀ ਅਜਨਾਲਾ ਪੁਲਿਸ ਇੰਸੀਡੈਂਟ ਦੇ ਵਿੱਚ ਉਹਨਾਂ ਦੀ ਅਰੈਸਟ ਪਾ ਲੈਂਦੀ ਜੀ।
ਹੂੰ ਹੂੰ
ਹੈ ਜੀ, ਜਾਂ ਜਿਹੜੀਆਂ ਹੋਰ FIR ਸੀ, ਫਿਰ NSA ਲਾਉਣ ਦੀ ਕੀ ਲੋੜ ਪਈ? ਕਿਉਂਕਿ ਜੋ ਪ੍ਰੋਸੀਕਿਊਟਿੰਗ ਏਜੰਸੀ ਹੈ ਉਹਨਾਂ ਕੋਲੇ ਪੁਖਤਾ ਸਬੂਤ ਹੀ ਹੈ ਨਹੀਂਗੇ। ਪੁਖਤਾ ਜਿਹੜਾ ਕ੍ਰਿਮੀਨਲ ਲਾਅ ਮੋਸ਼ਨ 'ਚ ਨਹੀਂ ਲੈ ਕੇ ਆ ਸਕਦੇ, ਇੰਨੇ ਘੱਟ ਜਿਹੜੀਆਂ ਉਹਨਾਂ ਕੋਲੇ ਸਰਕਮਸਟੈਂਸਸ ਨੇ, ਫੈਕਟਸ ਨੇ ਉਹਨਾਂ ਕੋਲ, ਤਾਂ ਉਹਨਾਂ ਨੂੰ NSA invoke ਕਰਨਾ ਪਿਆ ਜੀ। ਇਸੇ ਚੀਜ਼ ਕਰਕੇ ਪ੍ਰੀਵੈਂਟਿਵ ਡਿਟੈਂਸ਼ਨ ਲਿਆਉਣੀ ਪਈ। ਤਾਂ ਹੁਣ ਜਦੋਂ ਪੰਜਾਬ ਦੇ ਲੋਕਾਂ ਨੇ ਹੀ ਮੋਹਰ ਲਾ ਦਿੱਤੀ, ਦੇਖੋ ਇੱਕ ਅਜਿਹੀ ਹਵਾ ਚੱਲੀ ਹੈ ਮਾਝੇ ਦੇ ਵਿੱਚੋਂ bhai amritpal singh ਕਰਕੇ ਵੀ ਇੱਕ ਨਹੀਂ ਸਗੋਂ ਦੀ ਦੋ ਮੈਂਬਰ ਪਾਰਲੀਮੈਂਟ ਜੁੜ ਚੁੱਕੇ, ਬਣ ਚੁੱਕੇ ਨੇ, ਇੱਕ ਭਾਈ ਸਰਬਜੀਤ ਸਿੰਘ ਖਾਲਸਾ ਨੇ, ਤਾਂ 18 ਇਹ MLA ਕਨਸਟੀਟੂਐਂਸੀਜ਼ ਬਣਦੀਆਂ ਨੇ ਜੀ। ਤਾਂ ਜੇ ਇੰਨੇ ਭਾਰੀ ਲੋਕਮਤ ਹੱਕ ਦੇ ਵਿੱਚ ਹੈ ਤਾਂ ਮਤਲਬ ਲੋਕਾਂ ਦੀ ਕਚਹਿਰੀ 'ਚ ਤਾਂ ਜਿੱਤ ਚੁੱਕੇ ਨੇ bhai amritpal singh. ਉਹਨਾਂ ਨੇ ਜਿਹੜੀਆਂ ਵਹੀਰਾਂ ਸ਼ੁਰੂ ਕੀਤੀਆਂ ਸੀ, ਜਿਹੜੇ ਅੰਮ੍ਰਿਤ ਸੰਚਾਰ ਸ਼ੁਰੂ ਕੀਤਾ ਸੀ, ਜਿਹੜਾ ਉਹਨਾਂ ਨੇ ਆਪਣਾ ਇਹ ਨਸ਼ਾ ਮੁਕਤੀ ਦੀ ਮੁਹਿੰਮ ਸ਼ੁਰੂ ਕੀਤੀ ਸੀ, ਲੋਕ ਉਸ ਨਾਲ ਸਹਿਮਤ ਨੇ।
ਇਹ ਦੱਸੋ ਮੈਨੂੰ ਇਮਾਨ ਸਿੰਘ ਜੀ, ਇਹ ਦੱਸੋ, ਕਿਉਂਕਿ ਸਮਾਂ ਓਨਾ ਕੁ ਹੁੰਦਾ ਲਾਈਵ ਸ਼ੋਅ ਦੇ ਵਿੱਚ, ਕਿ ਹੁਣ ਤੁਹਾਡੇ ਵੱਲੋਂ, ਕਿਉਂਕਿ ਤੁਸੀਂ ਉਹਨਾਂ ਦੇ ਵਕੀਲ ਵੀ ਜੇ, ਤੁਹਾਡੇ ਵੱਲੋਂ ਹੁਣ ਕੀ ਅਗਲਾ ਸਟੈਪ ਹੋਊਗਾ ਕਿ ਉਹ ਆਪਣੇ ਹਲਕੇ ਦੀ ਨੁਮਾਇੰਦਗੀ ਕਿਸੇ ਤਰੀਕੇ ਦੇ ਨਾਲ ਕਰ ਸਕਣ?
ਦੇਖੋ ਜੀ, ਅਸੀਂ ਤਾਂ ਜਿਹੜੇ ਹਾਈ ਕੋਰਟ ਦੇ ਵਿੱਚ ਰਿਟ ਪਟੀਸ਼ਨਸ ਵੀ ਲਾਈਆਂ ਹੋਈਆਂ ਨੇ ਜੀ। ਹਾਂਜੀ, ਤੇ ਉਹ ਜਿਹੜੀਆਂ ਰਿਟ ਪਟੀਸ਼ਨਸ ਵੀ ਹੁਣ ਜਿਹੜੀਆਂ 17 ਤਰੀਕ ਤੇ ਪੈਂਡਿੰਗ ਨੇ, ਸੋਮਵਾਰ ਤੇ ਜੀ। ਤੇ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ 24 ਅਪ੍ਰੈਲ ਨੂੰ ਮਿਆਦ ਵੀ ਖਤਮ ਹੋ ਰਹੀ ਹੈ ਦੂਜੀ ਐਨਐਸਏ ਦੀ। ਤੇ ਜੇ ਹਾਂਜੀ, ਹੁਣ ਜੇ ਸਰਕਾਰ ਇਸ ਪੋਲੀਟੀਕਲ ਪ੍ਰੈਸ਼ਰ ਨੂੰ ਮਹਿਸੂਸ ਕਰੇ ਵੀ ਉਹਨਾਂ ਦਾ ਗਰਾਊਂਡ ਖਿਸਕਦਾ ਜਾ ਰਿਹਾ ਹੈ, ਹਾਂਜੀ, ਤੇ ਉਹ ਜਿਹੜੀ ਸਰਕਾਰ ਮਹਿਸੂਸ ਕਰੇ ਤੇ ਐਨਐਸਏ ਨੂੰ ਨਾ ਐਕਸਟੈਂਡ ਕਰੇ, ਉਹਨਾਂ ਨੂੰ ਵਿਚਰਨ ਦੇਵੇ ਹਲਕੇ ਦੇ ਵਿੱਚ। ਜੇ ਕੋਈ ਪਰਚਿਆਂ 'ਚ ਅਰੈਸਟ ਵੀ ਪੈਂਦੀ ਹੈ ਤੇ ਜ਼ਮਾਨਤਾਂ ਕਰਾ ਲਾਂਗੇ, ਕਿਉਂਕਿ ਇੱਕ ਐਮਪੀ ਦੀ ਅਰੈਸਟ ਪਾਉਣੀ ਨਿੱਕੇ ਮੋਟੇ ਪਰਚੇ ਦੇ ਵਿੱਚ ਤਾਂ ਉਹਦਾ ਸਰਕਾਰ ਨੂੰ ਖਮਿਆਜ਼ਾ ਵੀ ਭੁਗਤਣਾ ਪੈਣਾ ਜੀ ਸਿਆਸੀ ਮੈਦਾਨ ਦੇ ਵਿੱਚ। 2027 ਬਹੁਤਾ ਦੂਰ ਨਹੀਂ ਰਹਿ ਚੁੱਕਿਆ ਜੀ।
ਸੋ ਤੁਸੀਂ ਕਾਨੂੰਨ ਦਾ ਰਸਤਾ ਹਾਲੇ ਵੀ ਐਕਸਪਲੋਰ ਕਰ ਰਹੇ ਜੇ ਔਰ ਉਸੇ ਰਸਤੇ ਦੇ ਤਹਿਤ ਤੁਹਾਨੂੰ ਆਸ ਹੈ ਵੀ ਉਹਨਾਂ ਦੀ ਰਿਹਾਈ ਹੋ ਜਾਊਗੀ।
ਹਾਂਜੀ, ਸਾਨੂੰ ਦੇਖੋ ਇੱਕ ਰਾਈਟ ਹੈ ਜੀ ਹਰੇਕ ਦਾ, ਹੋਰ ਆਪਣੇ ਕੋਲੇ ਕੋਈ ਹੀਲਾ ਵੀ ਨਹੀਂ ਜੀ। ਜੇ ਆਪਾਂ ਜੋ ਕਾਨੂੰਨ 'ਚ ਦਿੱਤੇ ਹੋਏ ਹੱਕ ਨਹੀਂ ਅਪਣਾਉਂਦੇ ਤਾਂ ਹੋਰ ਆਪਣੇ ਕੋਲੇ ਕੋਈ ਹੀਲਾ ਵੀ ਨਹੀਂ ਜੀ। ਆਪਾਂ ਪੋਲੀਟੀਕਲ ਤਰੀਕਾ ਵੀ ਅਪਣਾ ਕੇ ਦੇਖਿਆ ਜੀ, ਕਾਨੂੰਨੀ ਤਰੀਕਾ ਵੀ ਕਰ ਰਹੇ ਹਾਂ ਜੀ, ਤੇ ਲੋਕਾਂ 'ਚ ਵੱਧ ਤੋਂ ਵੱਧ ਜਾਗਰੂਕਤਾ ਪਾਰਟੀ ਵੀ ਬਣ ਚੁੱਕੀ ਹੈ। ਤਾਂ ਆਪਾਂ ਤਾਂ ਕੋਈ ਵੀ ਪਲੇਟਫਾਰਮ ਖਾਲੀ ਨਹੀਂ ਛੱਡ ਰਹੇ ਵੀ ਜਿਹੜੇ 10 ਬੰਦੇ ਨੇ ਡਿਬਰੂਗੜ੍ਹ ਵਾਲੇ ਤੇ 40 ਅੰਮ੍ਰਿਤਸਰ ਵਾਲੇ, ਉਹਨਾਂ ਦੀ ਜਿਹੜੀ ਰਿਹਾਈ ਹੈ ਉਹ ਛੇਤੀ ਤੋਂ ਛੇਤੀ ਹੋ ਸਕੇ ਜੀ।
ਮਿਹਰਬਾਨੀ, thank you Imaan Singh ji, thank you. Imaan Singh ਮਾਨ ਸਾਡੇ ਨਾਲ ਜੁੜੇ, Imaan Singh Khara ਸਾਡੇ।